ਹਾਂਜੀ ਦੋਸਤੋ, ਅਕਸਰ ਹੀ ਆਪਾਂ ਦੇਖਦੇ ਹਾਂ ਵੀ ਜਦੋਂ ਮੰਨ ਲਓ ਆਂਢ ਗੁਆਂਢ ਆਪਣੇ ਕਾਰੀਗਰ ਮਿਸਤਰੀ ਲੱਗਦੇ ਆ ਤੇ ਉਦੋਂ ਸਲਾਬ ਦਾ ਬਹੁਤ ਵੱਡਾ ਇਸ਼ੂ ਬਣ ਜਾਂਦਾ ਵੀ ਤਰਾਈ ਵੀ ਹੁੰਦੀ ਆ ਕੰਧ 'ਤੇ, ਤੇ ਜਦੋਂ ਕੰਧ ਦੀ ਤਰਾਈ ਹੁੰਦੀ ਆ ਤੇ ਉਦੋਂ ਅਕਸਰ ਹੀ ਸਲਾਬ ਦੂਜੇ ਆਂਢ ਗੁਆਂਢ ਦੇ ਪਾਸੇ ਚਲੀ ਜਾਂਦੀ ਆ ਤੇ ਰੰਗ ਵੀ ਲਹਿ ਜਾਂਦਾ ਤੇ ਇਹਦੇ ਨਾਲ ਮਤਲਬ ਨੁਕਸਾਨ ਵੀ ਹੁੰਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਕੀ ਹਾਲ ਆ? ਠੀਕ ਠਾਕ ਹੋ?
ਆਓ ਬਾਈ ਜੀ, ਸਾਨੂੰ ਦਿਖਾਓ ਜਿਹੜਾ ਤੁਸੀਂ ਸਲਾਬ ਬਾਰੇ ਤੁਸੀਂ ਇੱਕ ਲਾਇਆ, ਉਹਦੇ ਬਾਰੇ ਸਾਨੂੰ ਦੱਸੋ ਜੀ।
ਸਲਾਬ ਬਾਰੇ। ਆ ਜਾਓ ਵੀਰ ਜੀ। ਇਹ ਆ ਵੀਰੇ।
ਇਹ ਜਿਹੜਾ ਤੁਸੀਂ ਕੀਤਾ ਇਹ ਕੰਮ ਬਹੁਤ ਵਧੀਆ ਕੀਤਾ, ਜਿਹੜਾ ਸਲਾਬ ਦਾ ਇਸ਼ੂ ਆਉਂਦਾ ਪਿਆ ਆਪਣੇ ਆਪ ਅਕਸਰ ਹੀ ਘਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਇਹ ਜਿਹੜਾ ਤੁਸੀਂ ਮੋਮਜਾਮਾ ਲਾਇਆ, ਬਹੁਤ ਅਕਸਰ ਹੀ ਆਪਾਂ ਦੇਖਦੇ ਹਾਂ ਵੀ ਸਲਾਬ ਦਾ ਆਂਢ ਗੁਆਂਢ ਜਿਵੇਂ ਮੰਨ ਲਓ ਆਪਾਂ ਕੰਮ ਚਲਾਉਂਦੇ ਆ ਜਾਂ ਤਰਾਈ ਕਰਦੇ ਆ, ਤੇ ਉਦੋਂ ਸਲਾਬ ਦੂਜੇ ਪਾਸੇ ਚਲੀ ਜਾਂਦੀ ਹੈ।
ਹਾਂਜੀ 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 ਇਹਦੇ ਵੀਰੇ ਦੋ ਤਿੰਨ ਫਾਇਦੇ ਇਹਦੇ।
ਹਾਂਜੀ।
ਇੱਕ ਤਾਂ ਜਿਵੇਂ ਤੁਹਾਡੀ ਬਿਲਡਿੰਗ ਨਵੀਂ ਬਣੀ ਵੀ ਆ, ਅੰਦਰੋਂ ਪੇਂਟ ਹੋਇਆ, ਉਹਦਾ ਇਹ ਆ ਵੀ ਸਾਡਾ ਇੱਧਰ ਜੋ ਤਰਾਈ ਹੋਣੀ ਜੋ ਵੀ ਹੋਣਾ, ਉਧਰ ਤੁਹਾਡੇ ਭੋਰਾ ਸੈੱਲ ਨਹੀਂ ਜਾਣੀ, ਤੁਹਾਡਾ ਪੇਂਟ ਨਹੀਂ ਖਰਾਬ ਹੋਣਾ।
ਹਾਂਜੀ, ਹਾਂਜੀ, ਖਰਾਬ ਨਹੀਂ ਹੋਣਾ। ਹਾਂਜੀ।
ਨੰਬਰ 2 ਤੇ ਇਹਦਾ ਇਹ ਹੈਗਾ ਵੀ ਬਾਈ ਦੇ ਤੁਹਾਡਾ ਪਾਈਪ ਲੀਕ ਹੋ ਜਾਂਦਾ, ਉਹਦਾ ਤੁਹਾਡੇ ਪਾਸੇ ਸਲਾਬ ਰਹੂਗੀ, ਇਧਰਲੇ ਪਾਸੇ ਨਹੀਂ ਆਉਂਦੀ।
ਹਾਂਜੀ, ਹਾਂਜੀ, ਠੀਕ ਹੈ।
ਬਾਈ ਦੇ ਵੇ ਇਧਰਲੀ ਪਾਈਪ ਕੋਈ ਲੀਕ ਹੋ ਗਈ, ਤਾਂ ਉਹ ਇੱਧਰ ਸਲਾਬ ਜਾਊ, ਤੁਹਾਨੂੰ ਕੋਈ ਨੁਕਸਾਨ ਨਹੀਂ।
ਹਾਂਜੀ,
ਜਾਣੀ ਕਿ ਦੋ ਤਰ੍ਹਾਂ ਦਾ ਇਹਦੇ ਚ ਬੈਨੀਫਿਟ ਆ।
ਬੈਨੀਫਿਟ ਬਹੁਤ ਵਧੀਆ ਤੁਹਾਡਾ, ਮਤਲਬ ਜਿਹੜਾ ਅਕਸਰ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਵੇਖਿਆ ਵੀ ਇਹ ਪਹਿਲਾਂ ਹੀ ਕੰਮ ਵੇਖਿਆ।
ਵੀਰੇ ਅਸੀਂ 2 ਸਾਲ ਹੋ ਗਏ, 2.5 ਸਾਲ ਦਾ ਅਸੀਂ ਲਾਉਂਦਿਆਂ ਨੂੰ।
ਹਾਂਜੀ।
ਅਸੀਂ ਤਕਰੀਬਨ ਸਾਡੇ ਨਾਲ 100% ਮਾਲਕ ਐਗਰੀ ਹੋ ਜਾਂਦਾ ਵੀ ਅਸੀਂ ਕਹਿ ਦਈਏ ਵੀ ਇਹ ਤੇ ਮੋਮਜਾਮਾ ਲਾਣਾ ਹੈਗਾ ਦੀਵਾਰਾਂ ਤੇ।
ਹਾਂਜੀ।
ਸਾਨੂੰ ਕਿਸੇ ਨੇ ਨਹੀਂ ਕਿਹਾ ਕਿ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਸਹੀ ਲੱਗਦਾ।
ਨਹੀਂ ਨਹੀਂ, ਬਹੁਤ ਵਧੀਆ ਤੁਹਾਡਾ ਇਹ ਕੰਮ, ਮਤਲਬ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਇਹ ਆਪਾਂ, ਪਹਿਲਾਂ ਵੇਖਿਆ ਨਹੀਂਗਾ, ਤਾਂ ਹੀ ਤੁਹਾਡੀ ਤਾਰੀਫ ਕਰਨ ਲੱਗੇ ਆ।
ਠੀਕ ਠੀਕ ਠੀਕ।
ਤੇ ਬਹੁਤ ਵਧੀਆ ਤੁਹਾਡਾ ਉਪਰਾਲਾ।
ਹਾਂਜੀ ਹਾਂਜੀ। ਆਪਣਾ ਤਾਂ ਇਹ ਹੁੰਦਾ ਜੀ ਦੱਸਣਾ, ਮੇਰਾ ਨਾਂ ਹੈਗਾ ਵੈਸੇ ਤਾਂ ਕਾਗਜ਼ੀ ਨਾਂ ਸੁਖਵਿੰਦਰ ਸਿੰਘ ਆ, ਵੈਸੇ ਕਾਲਾ ਠੇਕੇਦਾਰ ਵੱਜਦਾ ਮਨਾਵੇ ਵਾਲਾ।
ਹਾਂਜੀ।
ਕਿਸੇ ਨੂੰ ਵੀ ਪੁੱਛਣਾ ਹੋਵੇ ਤਾਂ।
ਹਾਂਜੀ ਹਾਂਜੀ।
ਤੇ ਸਾਡਾ ਇਹ ਆ ਵੀ ਕੰਮ ਸਾਡੇ ਕੋਲ ਜਿਹੜਾ ਮਰਜ਼ੀ ਕੋਈ ਵਿਦ ਮਟੀਰੀਅਲ ਕਰਾਉਣਾ, ਅਸੀਂ ਵਿਦ ਮਟੀਰੀਅਲ ਵੀ ਕਰਦੇ ਆ।
ਠੀਕ ਹੈ ਠੀਕ ਹੈ।
ਸਾਡੇ ਕੋਲ ਆਲ ਹੀ ਕੰਮ ਕਰੀਦਾ ਕੋਠੀ ਦਾ, ਚਨਾਈ ਪਲਾਸਟਰ ਤੋਂ ਲੈ ਕੇ ਟਾਇਲ ਮਾਰਬਲ ਤੀਕ, ਐਲੀਵੇਸ਼ਨ ਸਾਰਾ ਅਸੀਂ ਟੋਟਲੀ ਕੰਮ ਕਰੀਦਾ।
ਹਾਂਜੀ, ਆਪ ਹੀ ਕਰਦੇ ਹਾਂ।
ਹਾਂਜੀ। ਜੇ ਮੰਨ ਕੇ ਚੱਲੋ ਵੀ ਕਿਸੇ ਨੇ ਸਾਡੇ ਤੋਂ ਕੱਲਾ ਚਨਾਈ ਪਲਾਸਟਰ ਕਰਾਉਣਾ ਸੀ, ਉਹ ਕਰ ਦਈਦਾ।
ਹਾਂਜੀ।
ਉਸ ਤੋਂ ਬਾਅਦ ਜੇ ਕਿਸੇ ਨੇ ਸਾਡੇ ਤੋਂ ਫਰੰਟ ਐਲੀਵੇਸ਼ਨ ਟਾਇਲ ਮਾਰਬਲ ਲਾਉਣਾ, ਸਾਡੇ ਕੋਲ ਸਾਰਾ ਗਰੁੱਪ ਹੀ ਹੈਗਾ। ਹਾਂਜੀ।
ਚਲੋ ਇਹ ਤਾਂ ਤੁਹਾਡਾ ਬਹੁਤ ਵਧੀਆ ਜਿਹੜਾ ਕੰਮ ਕੀਤਾ। ਇਸ ਤੋਂ ਬਾਅਦ ਜਿਹੜੀ ਸਲਾਬ ਆਪਣੇ ਥੱਲੇ ਡੀਪੀ ਵਗੈਰਾ ਪਾਉਂਦੇ ਆ, ਉੱਥੋਂ ਸਲਾਬ ਆਪਾਂ ਚੱਕੀ ਜਾਂਦੀ, ਤਾਂ ਉਹਦੇ ਬਾਰੇ ਤੁਸੀਂ ਮਤਲਬ?
ਉਹਦੇ 'ਚ ਅਸੀਂ ਜੀ ਇੱਕ ਕੈਮੀਕਲ ਆਉਂਦਾ ਅਲਟਰਾਟੈਕ ਦਾ।
ਅੱਛਾ ਜੀ।
ਉਹ ਆਉਂਦਾ ਇੱਕ ਤਾਂ ਕੈਮੀਕਲ, ਇੱਕ ਹੁੰਦਾ ਪਾਊਡਰ।
ਹਾਂਜੀ।
ਉਹ ਅਸੀਂ ਇੱਥੇ ਆ ਡੀਬੀਸੀ ਤੇ ਮਾਰਿਆ ਵਿਆ।
ਠੀਕ ਹੈ।
ਇਹ ਤਿੰਨ ਕੋਟ ਤਕਰੀਬਨ ਅਸੀਂ ਮਾਰੀ ਦੇ ਮਿਕਸ ਕਰਕੇ। ਇਹਦੀ ਹੁੰਦੀ ਆ ਜਿਵੇਂ ਵੀ ਅਸੀਂ ਖੋਲ ਲਿਆ, ਇਹਨੂੰ ਥੋੜਾ ਥੋੜਾ ਕਰਕੇ ਰਲਾਈਦਾ ਵੀ ਜਦੋਂ ਇਹ ਮਿਕਸ ਹੋ ਜਾਂਦਾ, ਇਹਦੀ 1 ਘੰਟੇ ਦੀ ਵੈਲਿਡਿਟੀ ਹੁੰਦੀ ਆ ਵੀ 1 ਘੰਟੇ 'ਚ ਇਹਨੇ ਜੰਮ ਜਾਣਾ।
ਜੰਮ ਜਾਣਾ, ਠੀਕ ਹੈ।
ਹੁਣ ਇਹ ਤੇ ਪਾਣੀ ਜੇ ਮਰਜ਼ੀ ਪਾ ਦਈਏ, ਅਸੀਂ ਉੱਪਰੋਂ ਮਾਰ ਕੇ ਤੇ ਸਾਈਡ ਤੇ ਵੀ ਲੇਅਰ ਮਾਰ ਦਈਦੀ ਆ।
ਠੀਕ ਹੈ।
ਉਹਦੇ ਨਾਲ ਹੈਗਾ ਵੀ ਥੱਲੇ ਬਾਈ ਦਵੇ ਪਾਈਪ ਲੀਕ ਹੋ ਗਈ, ਕੁਝ ਵੀ ਆ, ਜਾਂ ਪਾਣੀ ਆਪਾਂ ਕਰਦੇ ਆ, ਤੇ ਅਸੀਂ ਤਕਰੀਬਨ DBC ਜਿਹੜੀ ਹੁੰਦੀ ਆ, ਇਹ ਅਸੀਂ ਥੱਲੇ ਨਹੀਂ ਖਤਮ ਕਰੀਦੀ, ਅਸੀਂ ਚੁਗਾਠ ਜਿਹੜੀ ਹੁੰਦੀ ਆ DBC ਤੋਂ ਨੀਵੀਂ ਲਾ ਕੇ DBC ਸਕਾਟਿੰਗ ਦੇ ਵਿੱਚ ਲਈਦੀ ਆ।
ਹਾਂਜੀ। ਠੀਕ ਹੈ, ਮਤਲਬ ਫਰਸ਼ ਜਿਹੜੀ ਇਹ ਤੋਂ ਥੱਲੇ ਜਾਊ।
ਇਹ ਤੋਂ ਥੱਲੇ ਜਾਊ।
ਠੀਕ ਹੈ।
ਤੇ ਇਹਦੇ ਨਾਲ ਜਾਣੀ ਕਿ ਇੱਕ ਤਾਂ DBC ਫਾਇਦਾ ਕਰਨ ਦੀ, ਦੂਜਾ ਉੱਤੇ ਕੈਮੀਕਲ ਮਾਰੀਦਾ।
ਠੀਕ ਹੈ।
ਹਾਂਜੀ, ਹਾਂਜੀ।
ਹਾਂਜੀ ਦੋਸਤੋ, ਆਹ ਤੁਸੀਂ ਵੇਖ ਸਕਦੇ ਹੋ ਵੀਰ ਨੇ ਪਹਿਲਾਂ ਹੀ ਮਤਲਬ ਚਿਣਾਈ ਦੇ ਨਾਲ ਹੀ ਮੋਹ ਜਾਮਾ ਲਾਤਾ, ਜਿਹੜੀ ਸਲਾਬ ਆ ਉਹ ਦੂਸਰੇ ਪਾਸੇ ਨਹੀਂ ਜਾਂਦੀ। ਇਹ ਵਧੀਆ ਉਪਰਾਲਾ ਵੀਰ ਨੇ ਕੀਤਾ। ਤੇ ਨਾਲ ਹੀ ਆਪਾਂ ਗੱਲ ਕਰਾਂਗੇ, ਸਾਡੇ ਖਾਲਸਾ ਜੀ ਬੈਠੇ ਆ, ਬਲਵੀਰ ਸਿੰਘ ਜੀ। ਬਸ ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਇਹ ਮਤਲਬ ਜਿਹੜਾ ਆਮ ਤਕਰੀਬਨ ਮਾਲਕ ਨਹੀਂ ਖਰਚਾ ਕਰਦੇ, ਤੇ ਤੁਸੀਂ ਮਤਲਬ ਇਹ ਉਪਰਾਲਾ ਕੀਤਾ, ਬਹੁਤ ਵਧੀਆ ਕੰਮ ਤੁਹਾਡਾ।
ਇਹ ਖਰਚਾ ਕੋਈ ਨਹੀਂ ਆਉਂਦਾ।
ਹਾਂਜੀ।
ਇਹ ਮਣ ਆ।
ਹਾਂਜੀ।
ਜਦੋਂ ਮਣ ਆਪਾਂ ਸੰਭਾਲ ਲਿਆ।
ਹਾਂਜੀ।
ਬਸ ਫਿਰ ਜਿੱਥੇ ਇੰਨਾ ਕੋਈ ਲਾ ਲੈਣੇ, ਉੱਥੇ ਕੋਈ 2000 ਹੋਰ ਲੱਗ ਜੂ ਤਾਂ ਫਿਰ ਕੀ ਹੋ ਜੂ?
ਹੋਰ ਲੱਗ ਜੂ, ਠੀਕ ਹੈ।
ਤੇ ਨਾਲੇ ਅਗਲੇ ਦਾ ਤੇ ਇਹ ਨਾ ਅਗਲਾ ਕੋਈ ਮੇਰੇ ਨਾਲ ਕੰਧ ਖਰਾਬ ਹੋ ਗਈ, ਫਲਾਣਾ ਹੋ ਗਈ, ਇੱਕ ਦੋ ਉਲਾਂਭਾ ਦੇਣ ਵਾਲੇ ਵੀ ਨਹੀਂ।
ਦੇਣ ਬੰਦੇ, ਹਾਂਜੀ।
ਹਨਾ? ਹੁੰਦਾ ਕਿ ਨਹੀਂ? ਰਾਤ ਜਦੋਂ ਕਿਸੇ ਦਾ ਹੁੰਦਾ, ਹੁਣ ਹੁੰਦਾ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਵਧੀਆ ਕੰਮ ਕੀਤਾ ਇਹਨੇ।
ਹਾਂਜੀ।
ਚੰਗਾ ਕੀਤਾ ਕੰਮ, ਚਲੋ।
ਮਤਲਬ ਸਲਾਬ ਤੋਂ ਮਤਲਬ ਜਿਹੜੀ ਇਹ ਅਕਸਰ ਹੀ ਆਪਾਂ ਦੇਖਦੇ ਘਰਾਂ ਦੇ ਵਿੱਚ ਸਲਾਬ ਆਉਂਦੀ ਹੈ, ਇੱਧਰੋਂ ਕੰਮ ਚੱਲਦਾ, ਦੂਜੇ ਪਾਸੇ ਸਲਾਬ ਰੰਗ ਲਹਿ ਜਾਂਦਾ।
ਵੀ ਗੁਆਂਢੀ ਫਿਰ ਆਂਹਦਾ ਮੇਰੀ ਕੰਧ ਦੀ ਤਰਾਈ ਹੁੰਦੀ, ਮੇਰੇ ਸਲਾਬ ਅੰਦਰ ਆਉਂਦੀ ਏ।
ਹਾਂਜੀ, ਰੰਗ ਵੀ ਲਹਿ ਜਾਂਦਾ।
ਰੰਗ ਵੀ ਲਹਿੰਦਾ, ਇਹ ਗੱਲ ਤਾਂ ਨਾ ਫਿਰ ਆਖੇ ਲਿਓ।
ਹਾਂਜੀ, ਹਾਂਜੀ।
ਵੀ ਚਲੋ ਆਪਦਾ ਹੀ ਫਾਇਦਾ, ਅਗਲੇ ਦਾ ਹੀ ਫਾਇਦਾ।
ਅੰਕਲ ਜੀ, ਤੁਹਾਡੀ ਵੀ ਜਿੰਨੀ ਉਮਰ ਆ, ਤੇ ਤਜਰਬਾ ਤੁਸੀਂ ਵੇਖਿਆ ਵੀ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਕੀਤਾ?
ਨਹੀਂ, ਕੋਈ ਨਹੀਂ ਲਾਉਂਦਾ, ਅਗਲਾ ਆਂਹਦਾ ਚੱਲ ਰਹਿਣ ਦੇ, ਆਪਾਂ ਨੂੰ ਕੀ ਏ।
ਹਾਂਜੀ।
ਜਾਣੀ ਤੇ ਅਗਲੇ ਦੇ ਘਰ ਜਾਣੀ, ਆਪਾਂ ਨੂੰ ਕੀ। ਚਲੋ ਇਹਨੇ ਚੰਗਾ ਕੀਤਾ ਜਿਹੜਾ ਇਹਨੇ।
ਅਸੀਂ ਵੀ ਅੰਕਲ ਜੀ ਵੇਖਿਆ ਇੱਕ ਦੋ ਥਾਵਾਂ ਤੇ ਵੀ ਮਤਲਬ ਇਸ ਤਰ੍ਹਾਂ ਜਿਵੇਂ ਮੰਨ ਲਓ ਕੰਮ ਚੱਲਦਾ, ਤਰਾਈ ਹੋਈ ਤੇ ਦੂਸਰੇ ਪਾਸੇ ਰੰਗ ਮਤਲਬ ਲਹਿਣਾ ਸ਼ੁਰੂ ਹੋ ਗਿਆ।
ਤਰਾਈ ਕਰਦੇ ਨੇ, ਸਲਾਬ ਨਾਲ ਫਰਕ ਤਾਂ ਪੈ ਹੀ ਜਾਂਦਾ।
ਹਾਂਜੀ, ਹਾਂਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮਿਸਤਰੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਲਓ ਜੀ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਾਨੂੰ ਟਾਈਮ ਦਿੱਤਾ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦਾ ਨਾਂ ਤੇ ਨੰਬਰ ਬੋਲ ਦਿਓ ਜੀ।
ਪਿੰਡ ਮਨਾਵਾਂ, ਨਾਮ ਸੁਖਵਿੰਦਰ ਸਿੰਘ ਉਰਫ ਕਾਲਾ ਮਿਸਤਰੀ।
ਹਾਂਜੀ।
ਨੰਬਰ ਮੇਰਾ 8872551006। ਤੇ ਬਾਕੀ ਬਾਈ ਜੀ ਹੁਣਾਂ ਦਾ ਬਹੁਤ ਧੰਨਵਾਦ ਜਿਹੜਾ ਸਾਡਾ ਇੱਥੇ ਵਲੌਗ ਬਣਾਉਣ ਲਈ ਆਏ ਸਾਡੇ।
ਬਹੁਤ ਬਹੁਤ ਧੰਨਵਾਦ ਜੀ।
ਬਾਕੀ ਸਾਡੇ ਬਾਈ ਹੁਣਾਂ ਦੀ ਜਿੰਨੀ ਵੀ ਵੀਡੀਓ ਜਾਂ ਕੋਈ ਵਲੌਗ ਆਉਂਦਾ, ਉਹਨੂੰ ਲਾਈਕ ਵੀ ਕਰੋ ਤੇ ਵੀਰ ਬਣੇ ਸ਼ੇਅਰ ਵੀ ਕਰੋ ਤੇ ਕਮੈਂਟ ਕਰਕੇ ਜਰੂਰ ਕੋਈ ਨਾ ਕੋਈ ਸੁਝਾਅ ਦਿਆ ਕਰੋ।
ਅਸੀਂ ਤੁਹਾਨੂੰ ਕਿਰਤੀ ਬੰਦਿਆਂ ਨਾਲ ਮਿਲਾਉਂਦੇ ਰਹਿੰਦੇ ਹਾਂ ਤੇ ਬਾਈ ਕਾਲੇ ਦੇ ਨਾਂ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਬਣਦਾ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।